ਸੁਲਤਾਨਵਿੰਡ ਦੇ ਖਾਲਸਾ ਨਗਰ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਦੋ ਨੌਜਵਾਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਰਾਤ ਵੇਲੇ ਮੰਦਿਰ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਮੰਦਿਰ ਵਿੱਚ ਲੱਗੀ LED, DVR ਤੇ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਮੰਦਿਰ ਦੇ ਪੁਜਾਰੀ ਵੱਲੋਂ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਜਾਂਦੀ ਹੈ। ਪੁਲਿਸ ਹਰਕਤ ਵਿੱਚ ਆਉਂਦੀ ਹੈ। ਪੁਲਿਸ ਵੱਲੋਂ ਕਾਰਵਾਈ ਕਰਦਿਆਂ ਇੱਕ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਜਾਂਦਾ। ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ। ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਉਹਨਾਂ ਕੋਲ ਸ਼ਿਕਾਇਤ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਵੱਖ-ਵੱਖ ਟੀਮਾਂ ਬਣਾ ਕੇ ਕਾਰਵਾਈ ਸ਼ੁਰੂ ਕੀਤੀ ਸੀ ਅਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਕੋਲੋਂ DVR, LED ਅਤੇ ਨਕਦੀ ਬਰਾਮਦ ਕੀਤੀ ਹੈ। ਪੁਲਿਸ ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਇੱਕ ਨੌਜਵਾਨ ਹਜੇ ਫਰਾਰ ਚੱਲ ਰਿਹਾ ਹੈ, ਜਿਸ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਉਸ ਨੂੰ ਕਾਬੂ ਕੀਤਾ ਜਾਏਗਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕਿਹੜੇ ਮੰਦਿਰ ਦੇ ਵਿੱਚ ਚੋਰੀ ਹੋਈ ਹੈ ਜੀ?
ਸਾਡੇ 2 ਦਿਨ ਪਹਿਲਾਂ ਖਾਲਸਾ ਨਗਰ ਹੈ ਸੁਲਤਾਨਵਿੰਡ ਦੇ ਵਿੱਚ, ਇੱਕ ਮੰਦਿਰ ਹੈ ਜੀ ਛੋਟਾ, ਉਹਦੇ ਵਿੱਚ ਸਾਨੂੰ ਰਿਪੋਰਟ ਹੋਈ ਸੀ ਕਿ ਉੱਥੇ ਕਿਸੇ ਨੇ ਨਾਮਲੂਮ ਨੇ ਵਿਅਕਤੀਆਂ ਨੇ ਕੰਧ ਨੂੰ ਪਾੜ ਲਾ ਕੇ ਰਾਤ ਦੇ ਸਮੇਂ ਮੰਦਿਰ ਵਿੱਚੋਂ ਚੋਰੀ ਕਰ ਲਈ ਹੈ। ਚੋਰੀ ਵਿੱਚ ਉਹਨਾਂ ਨੇ ਇੱਕ LED, ਕੋਈ CCTV, DVR ਤੇ ਕੁਝ ਪੈਸੇ ਚੋਰੀ ਕਰ ਲਏ।
ਤੇ ਕਿੰਨੇ ਨੌਜਵਾਨ ਹੈ ਸਰ?
ਇਹਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਟਰੇਸ ਕੀਤਾ ਹੈ ਤੇ ਦੋ ਨੌਜਵਾਨ ਬਾਰੇ ਪਤਾ ਲੱਗਾ, ਜਿਨ੍ਹਾਂ ਦੇ ਵਿੱਚੋਂ ਅਸੀਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਦੇ ਪਿੱਛੇ ਸਾਡੀ ਪਾਰਟੀ ਲੱਗੀ ਹੋਈ ਹੈ, ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ।
ਕੀ ਕੁਝ ਬਰਾਮਦ ਹੋਇਆ ਸਰ?
ਇਹਨਾਂ ਕੋਲੋਂ ਜੀ ਚੋਰੀ ਹੋਇਆ ਸਮਾਨ LED, DVR ਤੇ ਪੈਸੇ ਜਿਹੜੇ ਉਹ ਅਸੀਂ ਬਰਾਮਦ ਕਰ ਲਏ।
ਤੇ ਕਿੰਨੇ ਮਾਮਲੇ ਦਰਜ ਨੇ ਇਹਦੇ ਉੱਪਰ?
ਇਹ ਜਿਹੜਾ ਬੰਦਾ ਪਕੜਿਆ ਹੈ, ਬੇਸਿਕਲੀ ਇਹਦੀ ਕ੍ਰਿਮੀਨਲ ਬੈਕਗਰਾਉਂਡ ਹੈ। ਇਹ ਚੋਰੀ ਦੇ ਮੁਕੱਦਮੇ ਇਹਦੇ ਖਿਲਾਫ 4 ਪਹਿਲਾਂ ਦਰਜ ਨੇ। ਇੱਕ ਥਾਣਾ ਲੋਪੋਕੇ ਦੇ ਮੁਕੱਦਮੇ ਦੇ ਵਿੱਚ ਇੱਕ ਪੀਓ ਵੀ ਹੈ, ਭਗੌੜਾ ਵੀ ਆ, ਤੇ ਇਹ ਕਰੀਬ ਟੋਟਲ 5 ਮੁਕੱਦਮੇ ਦੇ ਖਿਲਾਫ ਦਰਜ ਨੇ।
ਤਾਂ ਸਰ, ਦੂਸਰਾ ਨੌਜਵਾਨ ਕੀ ਕਰਦਾ ਹੈ?
ਦੂਸਰਾ ਵੀ ਇਹਦੇ ਨਾਲ ਦਾ ਸਾਥੀ ਹੈ ਜੀ, ਇਹਦੇ ਪਿੰਡ ਦਾ ਹੀ ਆ, ਉਹ ਵੀ ਇੱਕ ਕ੍ਰਿਮੀਨਲ ਕਿਸਮ ਦਾ ਨਸ਼ੇੜੀ ਬੰਦਾ ਆ, ਉਹਦੇ ਪਿੱਛੇ ਵੀ ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ।
ਮੰਦਿਰ ਦੇ ਪ੍ਰਬੰਧਕਾਂ ਨੂੰ ਕੀ ਮੈਸੇਜ ਹੈ ਪੰਜਾਬ ਵਿੱਚ?
ਇਹ ਅਸੀਂ ਸਾਰੇ ਮੰਦਰਾਂ, ਧਾਰਮਿਕ ਸਥਾਨਾਂ ਦੇ ਜਿੰਨੇ ਪ੍ਰਬੰਧਕ ਨੇ ਜਾਂ ਕਮੇਟੀਆਂ ਨੇ, ਇਹ ਸਾਡੀ ਇਹ ਗੁੰਜਾਇਸ਼ ਹੈ ਵੀ ਇਹਨਾਂ ਦੇ ਰਾਤ ਦੇ ਸਮੇਂ ਮੰਦਿਰ ਦੇ ਵਿੱਚ ਕੋਈ ਨਾ ਕੋਈ ਆਪਣਾ ਸੇਵਾਦਾਰ ਜਾਂ ਕੋਈ ਬੰਦਾ ਜ਼ਰੂਰ ਉਹਦੇ ਵਿੱਚ ਐਜ ਏ ਸਿਕਿਉਰਿਟੀ ਵਜੋਂ ਹਾਜ਼ਰ ਕਰਿਆ ਕਰਨ, ਤਾਂ ਜੋ ਇਹ ਬਚਿਆ ਜਾ ਸਕੇ ਇਹਨਾਂ ਦੀ ਚੋਰੀਆਂ ਤੋਂ। ਇਹ ਹੁਣ ਤਾਂ ਚੋਰੀ ਹੋਈ ਹੈ, ਕੋਈ ਹੋਰ ਘਟਨਾ ਵੀ ਜਿਹੜੀ ਆ ਵਾਪਰ ਸਕਦੀ ਸੀ, ਜੋ ਕਿ ਬੜਾ ਇਹ ਸੈਂਸਿਟਿਵ ਮਾਮਲਾ ਆ। ਧਾਰਮਿਕ ਸਥਾਨ ਦੇ ਵਿੱਚ ਚੋਰੀ ਹੋਣਾ ਸਾਡੇ ਲਈ ਵੀ ਇੱਕ ਬੜਾ ਚੈਲੰਜ ਸੀ, ਜਿਹੜਾ ਕਿ ਪੁਲਿਸ ਵੱਲੋਂ ਬੜੀ ਟੈਕਨੀਕਲੀ ਤੇ ਮਿਹਨਤ ਕਰਕੇ ਇਹਨੂੰ ਟਰੇਸ ਕੀਤਾ ਗਿਆ।